ਭਾਈ ਸਵੇਰੇ ਸਵੇਰੇ ਸੁੱਖੇ ਦੇ ਘਰ ਵਾਲੀ ਸੁੱਖੇ ਨੂੰ ਕਹਿੰਦੀ, ਉੱਠੋ ਜੀ, ਸੁੱਤੇ ਪਏ ਹੋ, ਉੱਠ ਜੋ ਛੇਤੀ, ਮੈਂ ਰੋਟੀ ਬਣਾਉਣ ਲੱਗੀ ਐ। ਸੁੱਖਾ ਕਹਿੰਦਾ, ਬਣਾ ਲਾ ਫਿਰ, ਮੈਂ ਕਿਹੜਾ ਤਵੇ ਤੇ ਸੁੱਤਾ ਪਿਆ। ਭਾਈ ਇੱਕ ਦਿਨ ਦੰਦਾਂ ਨੇ ਜੀਭ ਘੇਰ ਲਈ। ਦੰਦ ਕਹਿੰਦੇ, ਅਸੀਂ ਬੱਤੀਆਂ, ਤੂੰ ਕੱਲੀ, ਕੀ ਕਰ ਲੇਂਗੀ ਸਾਡਾ? ਜੀਭ ਕਹਿੰਦੀ, ਮੈਂ ਨਾ ਕੱਲੀ ਹੋਈ ਕਿਸੇ ਨੂੰ ਗਾਲ ਗੂਲ ਕੱਢ ਕੇ ਤੁਹਾਨੂੰ ਬੱਤੀਆਂ ਦੇ ਬੱਤੀਆਂ ਨੂੰ ਤੜਾ ਕੇ ਰੱਖ ਦੂੰ। ਬਾਈ ਕਿਸੇ ਸ਼ਾਇਰ ਨੇ ਵੀ ਖੂਬ ਕਿਹਾ, ਕਹਿੰਦਾ ਆਪਣੇ ਦੇਸ਼ ਦੇ ਲੋਕ ਬੱਚਿਆਂ ਨੂੰ ਖੂਬ ਪੜ੍ਹਾਉਂਦੇ ਆ, ਪਰ ਵੋਟਾਂ ਅਨਪੜ੍ਹਾਂ ਨੂੰ ਪਵਾਉਂਦੇ ਆ। ਭਾਈ ਸੁੱਖੇ ਦੇ ਘਰ ਵਾਲੀ ਨੇ ਸੁੱਖੇ ਨੂੰ ਪੇਕਿਆਂ ਤੋਂ ਫੋਨ ਕੀਤਾ, ਕਹਿੰਦੀ ਹੋਰ ਠੀਕ ਠਾਕ ਹੋ ਜੀ, ਕੀ ਕਰ ਰਹੇ ਹੋ? ਸੁੱਖਾ ਕਹਿੰਦਾ, ਮੈਂ ਤਾਂ ਯਾਰ ਨੋਟ ਜੋੜ ਰਿਹਾ ਸੀ। ਉਹਦੇ ਘਰ ਵਾਲੀ ਕਹਿੰਦੀ, ਅੱਛਾ, ਵੈਰੀ ਗੁੱਡ ਵੈਰੀ ਗੁੱਡ, ਤੁਸੀਂ ਤਾਂ ਬਹੁਤ ਚੰਗੇ ਹੋ, ਮੈਨੂੰ ਬਹੁਤ ਪਿਆਰ ਕਰਦੇ ਹੋ, ਪੈਸੇ ਜੋੜ ਰਹੇ ਹੋ ਮੇਰੇ ਵਾਸਤੇ। ਸੁੱਖਾ ਕਹਿੰਦਾ, ਗੱਲ ਸੁਣ ਲਾ, ਉਹ ਮੇਰੀ ਜੇਬ 'ਚ ਵੀਹ ਰੁਪਏ ਦਾ ਨੋਟ ਫਟ ਗਿਆ ਸੀ, ਉਹ ਜੋੜ ਰਿਹਾ ਚੇਪੀ ਲਾ ਕੇ। ਭਾਈ ਇੱਕ ਔਰਤ ਤਿੰਨ ਬੱਚੇ ਲੈ ਕੇ ਬੱਸ 'ਚ ਬਹਿ ਗਈ। ਉਧਰੋਂ ਆ ਗਿਆ ਕੰਡਕਟਰ। ਕੰਡਕਟਰ ਕਹਿੰਦਾ, ਮਾਈ ਟਿਕਟ ਕਟਾ। ਔਰਤ ਕਹਿੰਦੀ, ਜੀ ਦੇਖੋ ਮੇਰੇ ਕੋਲ ਤਾਂ ਆਧਾਰ ਕਾਰਡ ਆ। ਉਹ ਕਹਿੰਦਾ, ਆਹ ਮੁੰਡਿਆਂ ਦੀ ਕਟਾ। ਉਹ ਕਹਿੰਦੀ, ਇਹ ਵੱਡਾ ਮੁੰਡਾ ਤਾਂ ਹੈਗਾ ਜੀ ਤਿੰਨ ਸਾਲ ਦਾ, ਆ ਇਦੋਂ ਛੋਟਾ ਹੈਗਾ ਢਾਈ ਸਾਲ ਦਾ, ਇਦੋਂ ਛੋਟਾ ਦੋ ਸਾਲ ਦਾ, ਇਹਨਾਂ ਦੀ ਕਿੱਥੇ ਟਿਕਟ ਲੱਗਦੀ ਐ? ਕੰਡਕਟਰ ਕਹਿੰਦਾ, ਬੀਬੀ ਟਿਕਟ ਨਹੀਂ ਲੈਣੀ ਨਾ ਲੈ, ਤੂੰ ਬੱਚੇ ਤਾਂ ਨੌ ਨੌ ਮਹੀਨੇ ਬਾਅਦ ਪੈਦਾ ਕਰ ਲੈ, ਛੇ ਛੇ ਮਹੀਨੇ ਬਾਅਦ ਹੀ ਲੱਗੀ ਪਈਆਂ।